ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵੀਰ ਸਿੰਘ ਮੇਰਾ ਨਾਮ ਹੈ। ਇਹ ਬਸਤੀ ਕਿਸ਼ਨ ਸਿੰਘ ਵਾਲੀ ਆ, ਇਹ ਪ- ਪਿੰਡ ਬਸਤੀ ਕਿਸ਼ਨ ਸਿੰਘ ਵਾਲੀ। ਹਾਂਜੀ ਹਾਂਜੀ ਸਾਡੀਆਂ ਤੇ ਹੁਣ ਚਲੋ ਪਾਣੀ ਆਇਆ, ਚਾਰ ਫੇਰੇ ਮੁਸ਼ਕਲਾਂ ਇਹੋ ਹੀ ਆ ਸਾਰੀਆਂ। ਜੱਜ ਸਾਹਿਬ ਹੈ ਜਿੰ ਜੀ ਆਇਆਂ ਨੂੰ, ਚਲੋ ਬ- ਪਾਰਟੀ ਆਈ ਆ ਤੇ ਸਾਡਾ ਪਤਾ ਲਿਆ, ਅਸੀਂ ਤਾਂ ਬੜਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਜੀ ਆਇਆਂ ਨੂੰ ਆ ਗਏ ਆ। ਤੇ ਬਾਕੀ ਅੱਗੇ ਸਾਡੇ ਬਹੁਤ ਬਹੁਤ ਘੱਟ ਆਏ ਇੱਥੇ, ਸ- ਸ- ਸੀਵੀ ਆ, ਸੰਤਾ ਸੀਵੀ ਵਾਲੇ ਆਉਂਦੇ ਵਿਚਾਰੇ, ਉਹ ਕੁਰਬਾਨ ਨੂੰ ਦੇ ਜਾਂਦੇ ਥੋੜ੍ਹਾ ਬਹੁਤ ਕੋਈ ਕੋਈ ਆਪਣਾ ਲੋਨ ਤੇ ਆ।
ਹੂੰ।
ਤੇ ਬਾਕੀ ਠੀਕ ਆ, ਚਲੋ ਮਾਰੇ ਕੰਮ ਚੱਲੀ ਜਾਂਦਾ। ਹੁਣ ਜੇ ਪਾਣੀ ਲੱਥੂਗਾ ਤੇ ਫੇਰ ਹੀ ਆਪਣਾ ਕੰਮ ਸੁਧਰਾਉਣਾ, ਜਦ ਕੀ ਉਹ ਕੀ ਹੁੰਦਾ ਗਾ ਰੱਬ ਦੇ ਰੰਗਾਂ ਦਾ ਪਤਾ ਨਹੀਂ ਹੁਣ। ਉਹ ਸਭ ਠੀਕ।
ਤੇ ਹੋਰ ਵੀ ਆ ਰਹੇ ਆ ਸਰਕਾਰ ਸਰਕੂਰ ਬੰਨੀ ਵੀ ਆ ਰਹੇ ਆ?
ਨਹੀਂ, ਹੋਰ ਕੋਈ ਬ- ਬਹੁਤ ਘੱਟ ਆਉਂਦੇ ਆ।
ਅੱਛਾ।
ਹਾਂਜੀ ਹਾਂਜੀ ਅਜੇ ਤੱਕ ਨਾ ਸਾਨੂੰ ਕੋਈ ਨਾ ਤਹਿਸੀਲਦਾਰ ਨਾਲ ਕੋਈ ਅਜੇ ਤੱਕ ਨਹੀਂ ਹੋਇਆ ਸਾਡੇ ਪਿੰਡ 'ਚ ਆਇਆ। ਉੱਥੋਂ ਬੰਨੇ ਬੰਨ ਆਉਂਦੇ, ਫੋਟੋ ਲਵਾ ਕੇ ਫਿਰ ਮੁੜ ਜਾਂਦੇ, ਉੱਥੋਂ ਹੀ ਮੁੜ ਜਾਂਦੇ ਆ। ਹਾਂ, ਪਾਣੀ ਨਹੀਂ ਹੋਇਆ ਕੋਈ ਅਜੇ ਤੱਕ।
ਤੁਸੀਂ ਵੀ ਰਾਜੇਵਾਲ ਜਥੇਬੰਦੀ ਨਾਲ ਜੁੜੇ ਹੋਏ ਹੋ?
ਹਾਂਜੀ ਹਾਂਜੀ ਮੈਂ ਪ੍ਰਧਾਨ ਹੀ ਸੁਣਦਾ ਰਾਜੇਵਾਲ ਦਾ ਜਿਹੇ ਦਾ ਮੀਰ ਪ੍ਰਧਾਨ ਹੀ, ਬਲਾ ਪ੍ਰਧਾਨ ਹੀ ਆ ਮੇਰੇ ਮੇਰੇ ਉਹ ਆੜ ਘਰੇ ਪਏ ਆ।
ਅੱਛਾ। ਤੇ ਬਾਪੂ, ਇੰਨੇ ਚਾਰ ਚੁਫੇਰੇ ਜਿਵੇਂ ਪਾਣੀ ਆ, ਪਸ਼ੂ ਡੰਗਰ ਬੱਚੇ ਸਾਰੇ ਇੱਥੇ ਆ।
ਹਾਂਜੀ। ਹਾਂਜੀ, ਬ- ਬ- ਬੱਚੇ ਅਸੀਂ ਸਾਰੇ ਅੱਡੇ ਆ ਤੇ ਸਿਆਣੇ ਸਿਆਣੇ ਬੰਦੇ ਹੀ ਇੱਥੇ ਥੋੜੇ ਹੀ ਆ ਬੱਚੇ, ਬਾਕੀ ਸਾਰੇ ਮਾਲ ਲੰਗਰ ਇੱਥੇ ਹੀ ਆ। ਮਾਲ ਦੀ ਬਹੁਤ ਮੁਸ਼ਕਲ ਆ ਹੁਣ, ਤੂੜੀ ਪਾਈ ਦੀ, ਆਟਾ ਊਟਾ ਪਾਈ ਦਾ, ਪੱਠਾ ਕੋਈ ਬ- ਬ- ਬਾਹਰ ਕੋਈ ਨਹੀਂ ਰਹਿ ਰਹਿ ਗਿਆ। ਕੋਈ ਚਾਰਾ ਚੂਰਾ ਨਹੀਂ ਆਇਆ ਕਿ ਫੀਡ ਸਾਡੇ ਆਂਦੇ ਆਂਦੇ ਵੀ ਇਹ ਕੋਈ ਕੱਲੀ ਬੰਦੇ ਐਮਐਲਏ ਕੱਲੀ ਕੱਲੀ ਉੱਥੇ ਉੱਥੇ ਪਈ ਆ ਬਾਰਾਂ ਵਾਲੀ ਵੀ, ਉਹ ਆਉਂਦੀ ਨਹੀਂ ਪਿੰਡ ਉੱਪਰ ਦੀ ਨਹੀਂ ਗੀ। ਕੋਈ ਪਾਣੀ ਆ ਚਾਸ਼ੇ ਨਹੀਂ ਪਹੁੰਚ ਰਹੀ, ਚਾਸ਼ਰੇ ਪਾਣੀ ਆ ਤੇ ਜੇ ਫੀਡ ਆਊ ਤੇ ਕੰਮ ਪਤਾ ਲੱਗੂਗਾ, ਜੇ ਅਜੇ ਤੱਕ ਸਾਡੇ ਕੋਲ ਕੋਈ ਉੱਪੜੀ ਨਹੀਂ ਅਜੇ ਤੱਕ।
ਇੱਥੇ ਇੱਥੇ ਨਹੀਂ ਪਹੁੰਚ ਰਹੀ? ਤੇ ਕਿੰਨੇ ਘਰ ਆ ਜਿਹੜੇ ਤੁਹਾਡੇ ਇੱਥੇ ਨਾਲ ਨਾਲ ਇਹ ਬਸਤੀ ਦੇ?
ਇੱਥੇ ਜੀ ਸਾਡੇ ਬ- ਸਾਡੀ ਪੰਚਾਇਤ 'ਚ ਇੱਥੇ ਅਸੀਂ ਪੰਦਰਾਂ ਅਠਾਰਾਂ ਘਰ ਇੱਥੇ ਇੱਕ ਥਾਂ ਤੇ ਆ, ਬਾਕੀ ਹਵੇਲੀਆਂ ਆ, ਪਾਸੇ ਪਾਸੇ ਹਵੇਲੀਆਂ ਆ। ਹਾਂਜੀ ਹਾਂਜੀ ਉਹ
ਤੇਈ ਤੋਂ ਬਾਅਦ ਕੋਈ ਹਾਲਾਤ ਸੁਧਰੇ? ਜਿਵੇਂ ਤੇਈ ਚ ਵੀ ਪਹਿਲਾਂ ਇੱਥੇ ਹੜ੍ਹ ਆਏ।
ਤੇਈ ਵੜਾਇਆ ਸੀ, ਉਦੋਂ ਵੀ ਇਹੋ ਹੀ ਹਾਲ ਸੀ। ਉਦੋਂ ਮੁੜੇ ਇੱਕ ਸਾਲ ਲੰਘਿਆ ਮਾੜਾ ਔਖਾ ਸੌਖਾ ਤੇ ਹੁਣ ਫੇਰ ਆ ਗਿਆ।
ਸਰਕਾਰ ਨੇ ਕੋਈ ਪ੍ਰਬੰਧ ਕਰੇ ਸੀ ਵੀ ਤੇਈ ਚ ਆਏ ਉਦੋਂ?
ਉਦੋਂ ਕੋਈ ਨਹੀਂ ਕੀਤਾ ਜੀ। ਉਹ ਸੈਂਟਰ ਗਵਰਨਮੈਂਟ ਨੇ ਕੋਈ ਪੈਸੇ ਥੋੜੇ ਪੈਸੇ ਰਾਹਤ ਦਿੱਤੀ ਸਾਨੂੰ, ਅਠਾਹਠ ਸੌ ਰੁਪਈਆ ਦਿੱਤਾ ਹੈ, ਉਹ ਸਾਰੇ ਲੋਕਾਂ ਨੂੰ ਵੀ ਨਹੀਂ ਮਿਲਿਆ।
ਇਹਨਾਂ ਨੇ ਇਹਨਾਂ ਨੇ ਕੁਛ ਨਹੀਂ ਦਿੱਤਾ ਗਾ?
ਇਹਨਾਂ ਪੰਜਾਬ ਗਵਰਨਮੈਂਟ ਨੇ ਸਾਨੂੰ ਕੋਈ ਕੁਛ ਨਹੀਂ ਮਿਲਿਆ ਉਦੋਂ ਦਿੱਤਾ, ਆਪਦੇ ਕੋਲੋਂ ਦਿੱਤਾ, ਉਹਨੇ ਅਠਾਹਠ ਸੌ ਰੁਪਈਆ ਦਿੱਤਾ ਸੀ। ਉਦੋਂ ਜ਼ਿਆਦਾ ਖਰਚਾ ਹੀ ਹੋ ਜਾਂਦਾ, ਵੀਹ ਵੀਹ ਹਜ਼ਾਰ, ਪੰਦਰਾਂ ਪੰਦਰਾਂ ਵੀਹ ਹਜ਼ਾਰ ਤੇ ਖਰਚਾ ਹੀ ਚ ਪ- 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 ਕਿੱਲੇ ਤੇ ਆ ਜਾਂਦਾ। ਹਾਂਜੀ ਹਾਂਜੀ ਤੇ
ਇੱਕ ਅਠਾਸੀ ਦਾ ਬੜਾ ਜ਼ਿਕਰ ਕੀਤਾ ਨਾ ਬਾਪੂ ਜੀ, ਅਠਾਸੀ।
ਅਠਾਸੀ ਉਦੋਂ ਤਾਂ ਬਹੁਤ ਪਾਣੀ ਪਾਣੀ ਉਦੋਂ ਵੀ ਕੋਈ- ਕੋਈ ਸ਼ੈ ਨਹੀਂ ਰਹੀ ਸਾਡੀ, ਬਹੁਤ ਖਰਾਬੀ।
ਉਦੋਂ ਵੀ ਦੇਖੇ ਬਈ।
ਹਾਂਜੀ ਹਾਂਜੀ ਹੋਰ ਸਭ ਵਿੱਚ ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਤੇ ਪਾਤਸ਼ਾਹ ਦੀ ਸਭ ਕੁਛ ਆ ਰਿਹਾ, ਕਿਸੇ ਗੱਲ ਦੀ ਸਾਨੂੰ ਤੋਟ ਨਹੀਂ ਆਉਣ ਦੇ। ਗੁਰੂ ਦੇ ਸਿੱਖ ਪਿਆਰੇ ਹੈ।
ਇਹ ਜੱਜ ਸਾਹਿਬ ਆ ਤੁਹਾਡੇ ਨਾਲ ਇਧਰੋਂ।
ਹਾਂ, ਗੁਰੂ ਦੇ ਸਿੱਖ ਪਿਆਰੇ, ਸਾਨੂੰ ਕਿਸੇ ਗੱਲ ਦੀ ਤੋਟ ਨਹੀਂ ਆਉਣ ਦੇ, ਸਭ ਕੁਛ ਵਾਧੂ ਆ।
ਕੋਈ ਇਹਨਾਂ ਪਾਣੀ ਚਾਰ ਚੁਫੇਰੇ ਮਾਤਾ?
ਹਾਂਜੀ, ਪਾਣੀ ਫਿਰ ਇਸ ਤਰ੍ਹਾਂ ਹੀ ਆ, ਦੋ ਹਜ਼ਾਰ ਤੇਈ ਚ ਵੀ ਆਇਆ ਸੀ ਤੇ ਹੁਣ ਫਿਰ ਅਸੀਂ ਤਾਂ ਗਿੱਜ ਗਏ ਆ, ਫਿਰ ਕੀ ਕਰੀਏ।
ਅੱਛਾ।
ਆ ਚੜ੍ਹਦੀ ਕਲਾ ਬਸ।
ਤੇ ਹੋਰ ਕੋਈ ਚੀਜ਼ ਦੀ ਕੋਈ ਜ਼ਰੂਰਤ ਹੋਵੇ?
ਨਹੀਂ, ਗੁਰੂ ਸਾਹਿਬ ਦੀ ਪੇ ਸਾਨੂੰ ਨਾ ਜ਼ਰੂਰਤ ਹੋਣ ਨਹੀਂ ਹੋਣ, ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ। ਸਾਨੂੰ ਜਦੋਂ ਅਸੀਂ ਕਣਕ ਬੀਜਣੀ ਹੈ ਨਾ, ਉਦੋਂ ਸਾਨੂੰ ਆਉਣਾ ਹੈ। ਸਿਆਲ ਚ ਦਿੱ- ਦਿੱਕਤ ਆਉਣੀ ਆ, ਹੁਣ ਤਾਂ ਸਭ ਕੁਝ ਸਾਡੇ ਕੋਲ ਹੈਗਾ।
ਵੀ ਉਦੋਂ ਥੋੜੀ ਜਿਹੀ ਜ਼ਿਆਦਾ ਜ਼ਰੂਰਤ ਪੈਣੀ ਆ।
ਹਾਂ, ਸਾਰੀ ਜ਼ਰੂ ਸਾਰੀ ਜ਼ਰੂਰਤ ਉਦੋਂ ਹੀ ਪੈਣੀ ਜ਼ਿਆਦੀ ਤਾਂ। ਹੁਣ ਤੇ ਚਲੋ ਸੌਦਾ ਪੱਤਾ ਤੁਹਾਨੂੰ ਪਤਾ ਵੀ ਇਸ ਤਰ੍ਹਾਂ ਲੈ ਆਈਏ, ਅਸੀਂ ਪਹਿਲਾਂ ਵੀ ਲਿਆ ਕੇ ਰੱਖਿਆ ਹੁੰਦਾ, ਸਾਨੂੰ ਪਤਾ ਪਾਣੀ ਆਉਂਦਾ ਪਿਆ।
ਅੱਛਾ, ਤੁਹਾਨੂੰ ਹੈਗਾ ਸੀ ਪਹਿਲਾਂ ਵੀ ਆ ਜਾਊਗਾ?
ਸਰ ਸਾਨੂੰ ਪਤਾ ਹੀ ਆ, ਜਦੋਂ ਦਰਿਆ ਦੇ ਇਲਾਕੇ 'ਚ ਬੈਠੇ ਆ ਪਰ
ਤੇ ਨਹੀਂ ਸਰਕਾਰ ਨੂੰ ਨਹੀਂ ਐ ਸਰਕਾਰਾਂ ਨੂੰ ਨਹੀਂ ਪਤਾ ਲੱਗਿਆ ਵੀ ਹੁਣ ਪ੍ਰਬੰਧ ਕਰਦੀਆਂ ਨੇ?
ਸਰਕਾਰਾਂ ਨੇ ਕੀ ਕਰਨਾ ਵਾ, ਸਰਕਾਰਾਂ ਚਲੋ ਮਾੜ ਮੋੜ ਜਿਹਾ ਕਰਦੀਆਂ, ਇੰਨਾ ਜ਼ਿਆਦਾ ਨਹੀਂ।
ਚਲੋ।
ਅਠਾਸੀ ਚ ਵੀ ਆਇਆ, ਉਦੋਂ ਵੀ ਦੇਖਿਆ ਤੁਸੀਂ ਇਹ ਜਦੋਂ ਪਹਿਲ?
ਅਠਾਸੀ ਚ ਮੇਰੇ ਵਿਆਹ ਤੋਂ ਪਹਿਲਾਂ ਆਇਆ ਸੀ।
ਅੱਛਾ, ਵਿਆਹ ਤੋਂ ਪਹਿਲਾਂ ਸੀਗਾ।
ਹਾਂਜੀ ਵੀਰ ਜੀ।
ਤੇਈ ਵੇਲੇ ਨੁਕਸਾਨ ਹੋਇਆ?
ਸਾਰਾ ਇਸ ਤਰ੍ਹਾਂ ਹੀ ਹੋਇਆ ਸੀ।
ਤੇ ਕੋਈ ਮੁਆਵਜ਼ਾ ਫਸਲਾਂ ਦਾ ਉਦੋਂ?
ਛੇ ਹਜ਼ਾਰ ਮਿਲਿਆ ਕਿਸੇ ਨੂੰ, ਮਿਲਿਆ ਪੂਰਾ ਨਹੀਂ ਮਿਲਿਆ ਵੀ, ਤੇ ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ।
ਤੇ ਕਿੰਨੀ ਕੁ ਜ਼ਮੀਨ ਸੀਗੀ ਤੁਹਾਡੀ ਜੀ?
ਸਾਢੇ ਸਾਢੇ ਚਾਰ ਕਿੱਲੇ ਵੀਰ ਜ਼ਮੀਨ।
ਸਾਢੇ ਚਾਰ ਕਿੱਲੇ ਹੈ।
ਹਾਂਜੀ ਵੀਰ ਜੀ।
ਸਾਰੀ ਉਹ ਡੁੱਬ ਗਈ?
ਹਾਂਜੀ, ਸਾਰੀ ਡੁੱਬ ਗਈ, ਕਿਸੇ ਦੀ ਵੀ ਨਹੀਂ ਰਹੀ, ਕਿਸੇ ਭੈਣ ਭਰਾ ਦੀ, ਸਾਰੇ ਪਿ- ਇੱਥੇ ਇਲਾਕੇ 'ਚ ਹੀ ਨਹੀਂ ਕਿਸੇ ਦੀ ਹੈਗੀ ਤੇ।
ਇਹ ਬਸਤੀ ਕਿਹੜੀ ਹੈ?
ਬਸਤੀ ਕਿਸ਼ਨ ਸਿੰਘ ਵਾਲੀ।
ਕਿਸ਼ਨ ਸਿੰਘ।
ਹਾਂਜੀ।
ਠੀਕ ਹੈ ਜੀ, ਕਰ ਲਓ ਗੱਲ।